ਅੱਜ ਲੋਕਤੰਤਰ ਦਾ ਮਹਾਪਰਵ ਹੈ ਤੇ ਦੇਸ਼ ਦੀ ਲੋਕ ਸਭਾ ਦੇ ਲਈ, ਦੇਸ਼ ਦੀ ਕੇਂਦਰੀ ਸਰਕਾਰ ਦੇ ਲਈ ਇਹ ਵੋਟਾਂ ਪੈ ਰਹੀਆਂ। ਮੇਰੀ ਆਪ ਸਭ ਨੂੰ ਅਪੀਲ ਹੈ, ਸਾਰੇ ਨਾਗਰਿਕਾਂ ਨੂੰ, ਪੰਜਾਬ ਦੇ ਹਰ ਇੱਕ ਵਾਸੀ ਨੂੰ ਕਿ ਆਓ ਆਪਣੀ ਵੋਟ ਦਾ ਇਸਤੇਮਾਲ ਕਰੋ, ਤਾਂ ਕਿ ਕਿਉਂਕਿ ਇਸੇ ਤਰੀਕੇ ਨਾਲ ਤੁਸੀਂ ਇੱਕ ਚੰਗੀ ਸਰਕਾਰ ਲੈ ਕੇ ਆ ਸਕਦੇ ਹੋ। ਤੇ ਮੈਂ ਆਪਣਾ ਇਹ ਫਰਜ਼ ਅ, ਨਿਭਾਇਆ ਤੇ ਤੁਸੀਂ ਵੀ ਆਪਣਾ ਫਰਜ਼ ਨਿਭਾਓ।
ਕਿਸ ਤਰ੍ਹਾਂ ਦਾ ਜੋਸ਼ ਵੋਟਰਾਂ ਦੇ ਵਿੱਚ ਦੇਖਣ ਨੂੰ ਮਿਲਿਆ, ਕਿਉਂਕਿ ਤਕਰੀਬਨ ਤਕਰੀਬਨ ਇੱਕ ਘੰਟਾ ਤੁਸੀਂ ਵੀ ਲਾਈਨ ਦੇ ਵਿੱਚ ਖੜੇ ਰਹੇ ਹੋ?
ਜੀ। ਦੇਖੋ ਅ, ਅ, ਮੈਂ ਇਲੈਕਸ਼ਨ ਕਮਿਸ਼ਨ ਦੀ ਕਾਬਿਲੇ ਤਾਰੀਫ ਉਹਨਾਂ ਦਾ ਕੰਮ ਹੈ ਤੇ ਸਾਡੇ ਸਾਰੇ ਜੋ ਸਾਡਾ ਸਟਾਫ ਹੈ, ਖਾਸ ਕਰਕੇ ਬਹੁਤਾ ਸਟਾਫ ਸਾਡਾ ਸਿੱਖਿਆ ਮਹਿਕਮੇ ਦਾ ਹੁੰਦਾ, ਇਹ ਉਹਨਾਂ ਦੀ ਅ, ਜਿਹੜੀ ਹੈ ਬਹੁਤ ਵੱਡੀ ਮਿਹਨਤ ਹੈ ਕਿ ਉਹਨੇ ਇਸ ਲੋਕਤੰਤਰ ਦੀ ਰੂਹ ਨੂੰ ਅ, ਸਾਂਭ ਕੇ ਰੱਖਿਆ ਹੋਇਆ।
ਕਿਸ ਤਰ੍ਹਾਂ ਦੇ ਪ੍ਰਬੰਧ ਇਲੈਕਸ਼ਨ ਕਮਿਸ਼ਨ ਵੱਲੋਂ?
ਕੱਲ੍ਹ ਰਾਤ ਤੋਂ ਹੀ ਉਹ ਆ ਜਾਂਦੇ ਨੇ ਆਪਣਾ ਘਰ-ਬਾਰ ਛੱਡ ਕੇ ਇੰਨੀ ਗਰਮੀ ਦੇ ਵਿੱਚ, ਤੇ ਅੱਜ ਦੇਰ ਰਾਤ ਤੱਕ, ਅਸੀਂ ਤਾਂ ਛੇ ਵਜੇ ਵੋਟਾਂ ਬੰਦ ਹੋ ਜਾਣੀਆਂ, ਉਸ ਤੋਂ ਬਾਅਦ ਜਾ ਕੇ ਉਹਨੀ ਮਸ਼ੀਨਾਂ ਸੀ ਰਾਤ ਦੇ ਬਾਰਾਂ ਇੱਕ ਵਜੇ ਉਹਨਾਂ ਨੂੰ ਬੰਦ ਵੱਜਦੇ ਆ। ਇਹ ਉਹਨਾਂ ਦੀ ਮਿਹਨਤ ਹੈ, ਉਹਨਾਂ ਦੇ ਕਾਬਿਲੇ ਤਾਰੀਫ ਕੰਮ ਹੈ ਤੇ ਮੈਂ ਸਾਰੇ ਹੀ ਪ੍ਰਸ਼ਾਸਨ ਨੂੰ, ਆਪਣੇ ਸਾਰੇ ਹੀ ਪੋਲਿੰਗ ਸਟਾਫ ਨੂੰ ਮੁਬਾਰਕਬਾਦ ਦਿੰਦਾ ਕਿ ਉਹ ਬਹੁਤ ਹੀ ਡਿਸਪਲਿਨ ਨਾਲ, ਅ- ਅਨੁਸ਼ਾਸਨ ਦੇ ਨਾਲ, ਜਿਵੇਂ ਮੈਂ ਆਪਣੇ ਪਿੰਡ ਦੇ ਵਿੱਚ ਵੋਟ ਪਾਈ ਹੈ, ਮੈਂ ਵੀ ਲਾਈਨ 'ਚ ਲੱਗ ਕੇ ਵੋਟ ਪਾਈ ਹੈ ਤਕਰੀਬਨ, ਤੇ ਬੜਾ ਉਤਸ਼ਾਹ ਹੈ ਕਿ ਇੱਕ ਘੰਟਾ ਲਾਈਨ 'ਚ ਲੱਗ ਕੇ ਮੇਰੀ ਵਾਰੀ ਹੈ। ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਜਿਹੜਾ ਹੈ ਵੱਧ ਤੋਂ ਵੱਧ ਲੋਕਾਂ ਨੂੰ ਅਸੀਂ ਜਿਹੜਾ ਹੈ ਕਹਿ ਸਕੀਏ ਕਿ ਉਹ ਆਪੇ ਆਪਣੀ ਵੋਟ ਪਾਉਣ ਜਿੱਥੇ ਵੀ ਉਹਨਾਂ ਦਾ ਮਨ ਕਰਦਾ।
ਆਪਣੀ ਕਨਸਟੀਚੁਐਂਸੀ ਦੇ ਵਿੱਚ ਵੀ ਤਿੰਨ ਜਿਹੜੇ ਗ੍ਰੀਨ ਬੂਥ ਬਣਾਏ ਗਏ ਨੇ, ਅਹ, ਖਾਸ ਤੌਰ ਤੇ ਵੋਟਰਾਂ ਨੂੰ ਜਿਹੜਾ ਹੈ ਉਹ ਗ੍ਰੀਨ ਇਲੈਕਸ਼ਨ ਵੱਲ ਮੋਟੀਵੇਟ ਕਰਨ ਦੀ।
ਜੀ। ਜੀ, ਸਾਡੇ ਜੋ ਅਮ, ਅਨੰਦਪੁਰ ਸਾਹਿਬ ਲੋਕ ਸਭਾ ਨੂੰ ਆਬਜ਼ਰਵਰ ਮਿਲੇ ਆ, ਮੈਂ ਉਹਨਾਂ ਦੀ ਲਗਾਤਾਰ ਕਵਰੇਜ ਦੇਖ ਰਿਹਾ। ਉਹਨਾਂ ਦੀ ਪ੍ਰਯਾਸ ਹੈ ਕਿ ਗ੍ਰੀਨ ਇਲੈਕਸ਼ਨ ਹੋਵੇ, ਇੱਕ ਨਵੇਕਲੀ ਉਪਰਾਲਾ ਹੈ। ਤੇ ਜਿਸ ਤਰੀਕੇ ਨਾਲ ਅੱਜ ਆਪਾਂ ਦੇਖ ਰਹੇ ਹਾਂ ਕਿ ਵਾਤਾਵਰਣ ਦੇ ਵਿੱਚ ਗਰਮੀ ਕਿੰਨੀ ਵੱਧ ਰਹੀ ਹੈ, ਇਹ ਲੋੜ ਹੈ, ਸਮੇਂ ਦੀ ਲੋੜ ਹੈ ਕਿ ਆਪਾਂ ਆਪਣੇ ਵਾਤਾਵਰਣ ਨੂੰ ਸਾਂਭੀਏ ਤੇ ਗ੍ਰੀਨ ਇਲੈਕਸ਼ਨ, ਸਭ ਕੁਝ ਗ੍ਰੀਨ ਵੱਲ ਜਾਣਾ ਸਾਨੂੰ ਸਮੇਂ ਦੀ ਲੋੜ ਹੈ। ਆਪਾਂ ਦੇਖ ਹੀ ਰਹੇ ਹਾਂ ਕਿ ਇਸ ਵਕਤ ਕਿ ਇਸ ਇਹਨਾਂ ਦਿਨਾਂ ਦੇ ਵਿੱਚ ਅੱਗੇ ਮੁਸ਼ਕਿਲ ਨਾਲ ਚਾਲੀ ਡਿਗਰੀ ਟੈਂਪਰੇਚਰ ਟੱਚ ਕਰਦਾ, ਜੋ ਅੱਜਕੱਲ੍ਹ ਸੰਤਾਲੀ, ਅਠਤਾਲੀ, ਉਣੰਜਾ ਤੱਕ ਵੀ ਪਹੁੰਚ ਰਿਹਾ। ਅੱਜ ਲੋਕਤੰਤਰ ਦਾ ਮਹਾਪਰਵ ਹੈ ਤੇ ਦੇਸ਼ ਦੀ ਲੋਕ ਸਭਾ ਦੇ ਲਈ, ਦੇਸ਼ ਦੀ ਕੇਂਦਰੀ ਸਰਕਾਰ ਦੇ ਲਈ ਇਹ ਵੋਟਾਂ ਪੈ ਰਹੀਆਂ। ਮੇਰੀ ਆਪ ਸਭ ਨੂੰ ਅਪੀਲ ਹੈ, ਸਾਰੇ ਨਾਗਰਿਕਾਂ ਨੂੰ, ਪੰਜਾਬ ਦੇ ਹਰ ਇੱਕ ਵਾਸੀ ਨੂੰ ਕਿ ਆਓ ਆਪਣੀ ਵੋਟ ਦਾ ਇਸਤੇਮਾਲ ਕਰੋ, ਤਾਂ ਕਿ ਕਿਉਂਕਿ ਇਸੇ ਤਰੀਕੇ ਨਾਲ ਤੁਸੀਂ ਇੱਕ ਚੰਗੀ ਸਰਕਾਰ ਲੈ ਕੇ ਆ ਸਕਦੇ ਹੋ। ਤੇ ਮੈਂ ਆਪਣਾ ਇਹ ਫਰਜ਼ ਅ, ਨਿਭਾਇਆ ਤੇ ਤੁਸੀਂ ਵੀ ਆਪਣਾ ਫਰਜ਼ ਨਿਭਾਓ।
ਕਿਸ ਤਰ੍ਹਾਂ ਦਾ ਜੋਸ਼ ਵੋਟਰਾਂ ਦੇ ਵਿੱਚ ਦੇਖਣ ਨੂੰ ਮਿਲਿਆ, ਕਿਉਂਕਿ ਤਕਰੀਬਨ ਤਕਰੀਬਨ ਇੱਕ ਘੰਟਾ ਤੁਸੀਂ ਵੀ ਲਾਈਨ ਦੇ ਵਿੱਚ ਖੜੇ ਰਹੇ ਹੋ?
ਜੀ। ਦੇਖੋ ਅ, ਅ, ਮੈਂ ਇਲੈਕਸ਼ਨ ਕਮਿਸ਼ਨ ਦੀ ਕਾਬਿਲੇ ਤਾਰੀਫ ਉਹਨਾਂ ਦਾ ਕੰਮ ਹੈ ਤੇ ਸਾਡੇ ਸਾਰੇ ਜੋ ਸਾਡਾ ਸਟਾਫ ਹੈ, ਖਾਸ ਕਰਕੇ ਬਹੁਤਾ ਸਟਾਫ ਸਾਡਾ ਸਿੱਖਿਆ ਮਹਿਕਮੇ ਦਾ ਹੁੰਦਾ, ਇਹ ਉਹਨਾਂ ਦੀ ਅ, ਜਿਹੜੀ ਹੈ ਬਹੁਤ ਵੱਡੀ ਮਿਹਨਤ ਹੈ ਕਿ ਉਹਨੇ ਇਸ ਲੋਕਤੰਤਰ ਦੀ ਰੂਹ ਨੂੰ ਅ, ਸਾਂਭ ਕੇ ਰੱਖਿਆ ਹੋਇਆ।
ਕਿਸ ਤਰ੍ਹਾਂ ਦੇ ਪ੍ਰਬੰਧ ਇਲੈਕਸ਼ਨ ਕਮਿਸ਼ਨ ਵੱਲੋਂ?
ਕੱਲ੍ਹ ਰਾਤ ਤੋਂ ਹੀ ਉਹ ਆ ਜਾਂਦੇ ਨੇ ਆਪਣਾ ਘਰ-ਬਾਰ ਛੱਡ ਕੇ ਇੰਨੀ ਗਰਮੀ ਦੇ ਵਿੱਚ, ਤੇ ਅੱਜ ਦੇਰ ਰਾਤ ਤੱਕ, ਅਸੀਂ ਤਾਂ ਛੇ ਵਜੇ ਵੋਟਾਂ ਬੰਦ ਹੋ ਜਾਣੀਆਂ, ਉਸ ਤੋਂ ਬਾਅਦ ਜਾ ਕੇ ਉਹਨੀ ਮਸ਼ੀਨਾਂ ਸੀ ਰਾਤ ਦੇ ਬਾਰਾਂ ਇੱਕ ਵਜੇ ਉਹਨਾਂ ਨੂੰ ਬੰਦ ਵੱਜਦੇ ਆ। ਇਹ ਉਹਨਾਂ ਦੀ ਮਿਹਨਤ ਹੈ, ਉਹਨਾਂ ਦੇ ਕਾਬਿਲੇ ਤਾਰੀਫ ਕੰਮ ਹੈ।